ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਸਾਰੇ ਸਾਡੇ ਵਿਦੇਸ਼ਾਂ ਵਿੱਚ ਬੈਠੇ ਵੀਰਾਂ ਨੂੰ, ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੁਰਪ੍ਰੀਤ ਸਿੰਘ, ਅੱਜ ਆਪਣੇ ਹੀ ਸਕੂਲ ਵਿੱਚ, ਮੈਂ ਵੀ ਇਸੇ ਹੀ ਸਕੂਲ ਦਾ ਇੱਕ ਵਿ- ਵਿਦਿਆਰਥੀ ਹਾਂ। ਅਸੀਂ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹੁੰਚੇ ਹਾਂ ਤੇ ਸਾਡੇ ਮਾਸਟਰ ਜੀ, ਮਾਸਟਰ ਰਜਿੰਦਰ ਜੀ, ਜਿਹੜੇ ਇੱਕ ਇੱਥੇ ਅ, ਅਖਾੜਾ ਬਾਬਾ ਕਾਹਨ ਦਾਸ ਜੀ ਜਿਹੜਾ ਨਾਮ ਤੇ ਅਖਾੜਾ ਚਲਾ ਰਹੇ ਆ, ਜਿਹਦੇ ਵਿੱਚ ਸਾਡੇ ਹੀ ਨਗਰ ਦੇ ਸਾਰੇ ਮੁੰਡੇ ਭਲਵਾਨੀ ਕਰਦੇ ਆ, ਜ਼ੋਰ ਕਰਦੇ ਆ, ਅਤੇ ਉਹਨਾਂ ਦੇ ਲਈ ਅੱਜ ਸਾਡੇ ਮਾਸਟਰ ਜੀ ਦੇ ਯਤਨਾਂ ਸਦਕਾ ਅਤੇ ਸਾਡੇ ਐਨ ਆਰ ਆਈ ਵੀਰ ਦਵਿੰਦਰ ਸਿੰਘ ਜਵਾਹਰਾ, ਜੋ ਕਿ ਕਨੇਡਾ ਵਿੱਚ ਵਸੇ ਆ, ਉਹਨਾਂ ਨੇ ਅੱਜ ਸਾਨੂੰ ਤੇ ਸਾਡੇ ਇਸ ਅਖਾੜੇ ਦੇ ਮੁੰਡਿਆਂ ਨੂੰ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਡਾਈਟ ਭੇਜੀ ਆ। ਪੱਚੀ ਹਜ਼ਾਰ ਰੁਪਏ ਦੇ ਉਹਨਾਂ ਨੇ ਸਾਨੂੰ ਇੱਥੇ ਬਦਾਮ ਅਤੇ ਦੇਸੀ ਘੇ ਜਿਹੜਾ ਉਹ ਸਾਡੇ ਇਸ ਮੁੰਡਿਆਂ ਨੂੰ ਦਿੱਤਾ।
ਹਰ ਸਾਲ ਲੈ ਕੇ ਦਿੰਦੇ ਆ।
ਤੇ ਮਾਸਟਰ ਜੀ ਤੋਂ ਪਤਾ ਲੱਗਾ ਵੀ ਹਰ ਸਾਲ ਦਵਿੰਦਰ ਸਿੰਘ ਜਵਾਹਰਾ ਜੀ, ਜੋ ਕਿ ਦਵਿੰਦਰ ਸਿੰਘ ਜਵਾਹਰਾ ਜੀ ਜੋ ਕਿ ਇਹ ਅਖਾੜਾ ਜਦੋਂ ਦਾ ਚੱਲਦਾ ਉਦੋਂ ਦੇ ਹੀ ਇਹ ਸਹਿਯੋਗ ਕਰਦੇ ਆ।
ਜ
ਅਸੀਂ ਦਵਿੰਦਰ ਸਿੰਘ ਜਵਾਹਰਾ ਜੀ ਦਾ, ਜੋ ਕਿ ਕੈਨੇਡਾ ਵਿੱਚ ਬੈਠੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਦੂਸਰਾ ਧੰਨਵਾਦ ਅ, ਸਾਡੇ ਸਾਰੇ ਸਕੂਲ ਸਟਾਫ ਦਾ ਅਤੇ ਮਾਸਟਰ ਜੀ ਦਾ, ਜਿਹੜੇ ਸਕੂਲ ਵਿੱਚ ਆਪਣੀ ਡਿਊਟੀ ਦੇ ਨਾਲ ਨਾਲ ਅ, ਜਿਹੜੇ ਆ ਉਹ ਇਸ ਸਪੋਰਟਸ ਨੂੰ ਵੀ ਅ, ਉੱਪਰ ਚੱਕ ਰਹੇ ਆ। ਇਹਨਾਂ ਦਾ ਵੀ ਸਾਡੇ ਵੱਲੋਂ, ਪੂਰੀ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਜੀ।
ਇਹ ਇਹ ਤੇ ਆਪਣਾ ਮੁੰਡੇ ਐਤਕੀ ਇੱਕ ਆਇਆ ਮੁੰਡਾ ਆਪਣਾ ਇੰਡੀਆ ਦੇ ਵਿੱਚੋਂ ਗੋਲਡ ਮੈਡਲ
ਅੱਛਾ ਜੀ।
ਬੈਡਮਿੰਟਨ ਦਾ
ਬੈਡਮਿੰਟਨ ਦਾ ਤੇ
ਅੱਛਾ ਜੀ।
ਨੈਸ਼ਨਲ ਚੈਂਪੀਅਨ ਬਣਿਆ ਮੁੰਡਾ।
ਨੈਸ਼ਨਲ ਚੈਂਪੀਅਨ ਬਣਿਆ ਆਲ ਇੰਡੀਆ ਦਾ।
ਤੇਈ ਸਾਲ ਬਾਅਦ ਪੰਜਾਬ ਦਾ ਬੱਚਾ ਕੋਈ ਪਹਿਲੀ ਵਾਰੀ ਜਿੱਤਿਆ ਜੀ ਲੰਬੇ ਸਮੇਂ।
ਠੀਕ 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 ਹੈ ਜੀ। ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਹੀ ਹੈ ਜੀ।
ਤੇਈ ਸਾਲ ਬਾਅਦ ਬੱਚਾ ਆਪਣਾ ਇੰਡੀਆ ਕਾਲੇ ਦਾ ਇੰਡੀਆ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ। ਤੇ ਹ
ਕਿਆ ਬਾਤ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਤੇ ਹਰ ਸਾਲ ਮੁੰਡੇ ਆਪਣੇ ਇਹ ਪੰਜਾਬ ਦੇ ਵਿੱਚੋਂ ਗੋਲਡ ਮੈਡਲ ਲਿਆਉਂਦੇ ਆ ਤੇ ਸਾਡੀ ਕਿਸੇ ਨੇ ਪਿੰਡ ਦੇ ਐਨ ਆਰ ਆਈ ਨੇ ਜਾਂ ਕਿਸੇ ਨੇ ਮਦਦ ਨਹੀਂ ਕੀਤੀ।
ਠੀਕ ਹੈ ਜੀ।
ਗੱਲ ਕਹਿ ਦੇਣੀ ਸੱਚੀ ਹੁੰਦੀ ਆ।
ਇੱਕ ਕਿਤੇ ਨਾ ਕਿਤੇ ਸਾਡੇ ਕਿੱਥੇ ਜੀ?
ਹਾਂ, ਇੱਕ ਸਾਨੂੰ ਸ਼ੈੱਡ ਦੀ ਲੋੜ ਆ ਅਖਾੜੇ ਲਈ, ਜਿੱਥੇ ਹਰ ਵੇਲੇ ਗੱਦੇ ਲੱਗੇ ਰਹਿਣ।
ਓਕੇ ਓਕੇ, ਤੇ ਠੀਕ ਹੈ ਜੀ। ਉਹਦੇ ਲਈ ਅਸੀਂ ਅੱਜ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੀ, ਅਸੀਂ ਪੰਚਾਇਤ ਵੱਲੋਂ ਜਿੱਥੇ ਵੀ ਵਾਜਬ ਜਗ੍ਹਾ ਹੋਵੇ, ਜਿੱਥੇ ਵੀ
ਨਾ ਆਪਾਂ ਕੋ ਅਖਾੜਾ ਜਿੱਥੇ ਉਹਦੇ ਉੱਤੇ ਬਣਾ ਦਿਓ।
ਉਹਦੇ ਉੱਤੇ। ਠੀਕ ਠੀਕ ਹੈ ਜੀ। ਅਸੀਂ ਐਨ ਆਰ ਆਈ ਬੰਦਿਆਂ ਦੇ ਸਹਿਯੋਗ ਨਾਲ ਤੇ ਆਪਣੇ ਪੰਚਾਇਤ ਦੇ ਸਹਿਯੋਗ ਨਾਲ ਇਹ ਤੁਹਾਡਾ ਕੰਮ ਜ਼ਰੂਰ ਕਰਾ ਕੇ ਦਿਆਂਗੇ। ਠੀਕ ਹੈ ਜੀ। ਇਹ ਅੱਜ ਤੁਹਾਡਾ ਔਨ ਰਿਕਾਰਡ ਵਾਅਦਾ ਹੈ ਤੁਹਾਡੇ ਨਾਲ, ਇਹ ਜਿਹੜਾ ਕੰਮ ਅਸੀਂ ਜ਼ਰੂਰ ਕਰਾ ਕੇ ਦਿਆਂਗੇ। ਤੇ ਬਾਕੀ ਇੱਕ ਥੋੜ੍ਹਾ ਜਿਹਾ ਮਾਸਟਰ ਹੋਣਾਂ ਨੂੰ ਰੰਜ ਵੀ ਇਸ ਗੱਲ ਦਾ ਕਿ ਸਪੋਰਟਸ ਨੂੰ ਲੈ ਕੇ, ਜਿਹੜੀ ਭਲਵਾਨੀ ਨੂੰ ਲੈ ਕੇ ਸਾਡੇ ਐਨ ਆਰ ਆਈ ਵੀਰ ਜਿਹੜੇ ਆ ਉਹ ਥੋੜ੍ਹੇ ਪਿੱਛੇ ਹਟਦੇ ਆ, ਵੀ ਇਹਨਾਂ ਦਾ ਸਾਥ ਸਹਿਯੋਗ ਨਹੀਂ ਦਿੰਦੇ। ਤੇ ਮੈਂ ਆਪਣੇ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਭਲਵਾਨੀ ਨੂੰ ਵੀ ਜਿਹੜਾ ਉੱਪਰ ਚੱਕੀਏ ਤੇ ਇਹਨਾਂ ਦਾ ਮਾਸਟਰ ਉਹਨਾਂ ਦਾ ਸਾਥ ਦਈਏ ਤੇ ਅਖਾੜੇ ਨੂੰ ਜਿੱਦਾਂ ਇਹਨਾਂ ਨੇ ਦੱਸਿਆ ਸ਼ੈੱਡ ਦੀ ਲੋੜ ਆ, ਸ਼ੈੱਡ ਵੀ ਬਣਾ ਕੇ ਦਈਏ ਤੇ ਹੋਰ ਵੀ ਜੋ ਅਖਾੜੇ ਦੇ ਵਿੱਚ ਸਹੂਲਤਾਂ ਦੀ ਲੋੜ ਆ ਅਸੀਂ ਉਹ ਵੀ ਪ੍ਰੋਵਾਈਡ ਕਰਾ ਕੇ ਦਈਏ। ਮੈਂ ਆਪਣੇ ਵੱਲੋਂ ਵਾਅਦਾ ਕਰਦਾ ਪੰਚਾਇਤ ਵੱਲੋਂ ਕਿ ਅਖਾੜੇ ਲਈ ਅਸੀਂ ਬਹੁਤ ਜਲਦ ਇਹਨਾਂ ਦੀ ਸ਼ੈੱਡ ਦਾ ਜਿਹੜਾ ਅਰੇਂਜਮੈਂਟ ਕਰਕੇ ਦਿਆਂਗੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘਿਆਂ ਵਿਖੇ ਇੱਕ ਸਮਾਗਮ ਕੀਤਾ ਗਿਆ, ਜਿਹਦੇ ਵਿੱਚ
ਦਵਿੰਦਰ ਸਿੰਘ ਜਵਾਹਰਾ।
ਸਾਡੇ ਸਕੂਲ ਵਿੱਚ ਚੱਲ ਰਿਹਾ ਬਾਬਾ ਕਾਹਨ ਦਾਸ ਅਖਾੜਾ ਜਿਹੜਾ ਚੱਲਦਾ, ਜਿਹਦੇ ਵਿੱਚ ਬੱਚੇ ਰੈਸਲਿੰਗ ਵਾਲੇ ਪਾਰਟੀਸਪੇਟ ਕਰਦੇ ਨੇ ਔਰ ਉਹਨਾਂ ਦੇ ਕੋਚ ਸਾਹਿਬ ਸ਼੍ਰੀ ਰਜਿੰਦਰਪਾਲ ਜੀ ਡੀਪੀ, ਉਹਨਾਂ ਦੀ ਰਹਿਨੁਮਾਈ ਅਤੇ ਪ੍ਰਿੰਸੀਪਲ ਸਰ ਉਹਨਾਂ ਦੀ ਰਹਿਨੁਮਾਈ ਹੇਠ ਇੱਕ ਬਹੁਤ ਵਧੀਆ ਅਖਾੜਾ ਚੱਲ ਰਿਹਾ ਹੈ। ਇਸ ਅਖਾੜੇ ਦੇ ਵਿੱਚ ਜਿਸ ਪ੍ਰਕਾਰ ਸਾਡੇ ਪਿੰਡ ਦੇ ਵਾਸੀ ਜਾਂ ਸਾਡੇ ਬਾਕੀ ਐਨ ਆਰ ਆਈ ਵੀਰ ਬਹੁਤ ਸਹਿਯੋਗ ਦਿੰਦੇ ਨੇ, ਪੰਚਾਇਤਾਂ ਬਹੁਤ ਸਹਿਯੋਗ ਦਿੰਦੀਆਂ, ਸੋ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਬੱਚੇ ਮਿਹਨਤ ਕਰਦੇ ਨੇ ਔਰ ਉਹਨਾਂ ਦੀ ਡਾਈਟ ਜਿਹੜੀ ਆ ਪ੍ਰੋਵਾਈਡ ਕੀਤੀ ਜਾਂਦੀ ਆ। ਸਾਡੇ ਪਿੰਡ ਦੇ ਹੀ ਐਨ ਆਰ ਆਈ ਸ਼੍ਰੀ ਦਵਿੰਦਰ ਸੰਘਾ ਜੀ, ਜਵਾਹਰ ਸੰਘਾ ਜੀ, ਉਹ ਸਾਨੂੰ ਹਰ ਸਾਲ ਹੀ ਬੱਚਿਆਂ ਨੂੰ ਦੇਸੀ ਘਿਓ ਔਰ ਬਦਾਮ ਦੀ ਜਿਹੜੀ ਸੇਵਾ ਭੇਜਦੇ ਨੇ ਔਰ ਅਖਾੜੇ ਵੱਲੋਂ, ਸਕੂਲ ਵੱਲੋਂ ਔਰ ਸਾਰੇ ਹਾਜ਼ਰ ਜਿੰਨੇ ਵੀ ਪਤਵੰਤੇ ਨੇ ਉਹਨਾਂ ਦਾ ਇਸ ਪ੍ਰਯੋਜਨ ਲਈ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਸ ਪ੍ਰਕਾਰ ਕਾਲਾ ਸਿੰਘਾਂ ਦੇ ਵਿਦਿਆਰਥੀ ਸਕੂਲ ਤੋਂ ਜਿਹੜੇ ਪੈਦਾ ਹੋਏ ਔਰ ਉਹਨਾਂ ਬੱਚਿਆਂ ਨੇ ਕਬੱਡੀ ਦੇ ਵਿੱਚ, ਬਾਕੀਆਂ ਗੇਮਸ ਵਿੱਚ ਪਾਰਟੀਸਪੇਟ ਕਰਕੇ ਆਪਣੇ ਪਿੰਡ ਦਾ ਔਰ ਸਕੂਲ ਦਾ ਨਾਮ ਰੌਸ਼ਨ ਕੀਤਾ, ਇਸੇ ਪ੍ਰਕਾਰ ਹੀ ਅਖਾੜੇ ਦੇ ਬੱਚੇ ਲਗਾਤਾਰ ਮਿਹਨਤ ਕਰਕੇ ਆਪਣਾ ਨਾਮ, ਪਿੰਡ ਦਾ ਨਾਮ ਰੌਸ਼ਨ ਕਰਨਗੇ। ਔਰ ਇਸ ਸਮਾਗਮ ਦੀ ਜਿਹੜੀ ਸ਼ਮੂਲੀਅਤ ਪ੍ਰਧਾਨਗੀ ਅੱਜ ਦੇ ਸਾਡੇ ਸਰਪੰਚ ਸਾਹਿਬ ਸੰਘਾ ਸਾਹਿਬ ਇਹਨਾਂ ਨੇ ਕੀਤੀ, ਫੁੱਲ ਸਾਹਿਬ, ਇਹ ਬਹੁਤ ਬੱਚਿਆਂ ਦੇ ਲਈ ਜਿਸ ਪ੍ਰਕਾਰ ਪਰਮਜੀਤ ਜੀ, ਗੁਰਪ੍ਰੀਤ ਜੀ, ਜਿਸ ਪ੍ਰਕਾਰ ਫੁੱਲ ਸਾਹਿਬ ਖੁਦ ਨੌਜਵਾਨ ਨੇ, ਇਹਨਾਂ ਦਾ ਨਿੱਜੀ ਇੰਟਰਸਟ ਹੈ ਕਿ ਬੱਚਿਆਂ ਦੀ ਖੇਡਾਂ ਲਈ ਵੱਧ ਤੋਂ ਵੱਧ ਯਤਨ ਕੀਤਾ ਜਾਵੇ ਔਰ ਇਸ ਕਰਕੇ ਵਿਸ਼ੇਸ਼ ਤੌਰ ਤੇ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਹਾਜ਼ਰ ਹੋਏ, ਇਹਨਾਂ ਦਾ ਜੀ ਆਇਆਂ ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਜਿਸ ਪ੍ਰਕਾਰ ਬੱਚੇ ਮਿਹਨਤ ਕਰਦੇ ਨੇ ਉਹਨਾਂ ਨੂੰ ਮੌਜੂਦਾ ਇਹਨਾਂ ਦੀ ਪੰਚਾਇਤ ਵੱਲੋਂ, ਇਹਨਾਂ ਦੇ ਐਨ ਆਰ ਆਈ ਵੀਰਾਂ ਵੱਲੋਂ, ਸਹਿਯੋਗੀਆਂ ਵੱਲੋਂ ਬਹੁਤ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਜਾਵੇਗਾ।
ਪਰਮਜੀਤ ਆਪਣਾ।
ਇਹਨਾਂ ਦਾ ਇੱਥੇ ਸਕੂਲ ਤੇ ਆਏ ਤੇ ਜੀ ਆਇਆਂ ਔਰ ਅਸੀਂ ਧੰਨਵਾਦ ਕਰਦੇ ਹਾਂ। Thank you ਜੀ।
ਅਸੀਂ ਅੱਜ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਛੋਟਾ ਜਿਹਾ ਸਮਾਗਮ ਸੀਗਾ, ਜਿਨ੍ਹਾਂ ਨੇ ਸਾਨੂੰ ਡੀ ਪੀ ਸਾਹਿਬ ਨੇ ਹੁਕਮ ਦਿੱਤਾ ਅਤੇ ਅਸੀਂ ਉਹਨਾਂ ਨੂੰ ਹੁਕਮ ਦੇ ਆਧਾਰ 'ਤੇ ਇੱਥੇ ਪਹੁੰਚੇ। ਬਹੁਤ ਵਧੀਆ ਲੱਗਿਆ ਕਿ ਜਿਸ ਤਰ੍ਹਾਂ ਐਨ ਆਰ ਆਈ ਵੀਰ ਦਵਿੰਦਰ ਸਿੰਘ ਜਵਾਹਰਾ ਹਰ ਸਾਲ ਦੀ ਤਰ੍ਹਾਂ ਘਿਓ ਦਾ ਅਤੇ ਆਪਣੇ ਬਦਾਮਾਂ ਦਾ ਬੱਚਿਆਂ ਨੂੰ ਸ ਸਹਿਯੋਗ ਦਿੰਦੇ ਆ, ਪਹਿਲਵਾਨਾਂ ਨੂੰ। ਅਖਾੜਾ ਲੱਗ ਅਖਾੜਾ ਜਿਹੜਾ ਇੱਥੇ ਚੱਲ ਰਿਹਾ ਬਹੁਤ ਵਧੀਆ, ਡੀ ਪੀ ਸਾਹਿਬ ਦੀ ਰਹਿਨੁਮਾਈ ਹੇਠ ਅਤੇ ਬਾਕੀ ਸਾਰੇ ਜਿੰਨੇ ਹੀ ਆਪਣੇ ਅਪ ਅਧਿਆਪਕ ਸਾਹਿਬਾਨ ਉਹਨਾਂ ਦੇ ਸਹਿਯੋਗ ਦੇ ਨਾਲ ਚੱਲਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਹਨਾਂ ਨੂੰ ਐਨ ਆਰ ਆਈ ਵੀਰਾਂ ਹੋਰ ਵੀ ਐਨ ਆਰ ਆਈ ਵੀਰਾਂ ਨੂੰ ਸੁਨੇਹਾ ਦਿੰਦੇ ਹਾਂ ਵੀ ਹੋਰ ਵੀ ਇਹਨਾਂ ਦਾ ਬੱਚਿਆਂ ਦਾ ਵੱਧ ਚੜ੍ਹ ਕੇ ਹਿੱਸਾ ਦਿਆ ਕਰੋ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਦਵਿੰਦਰ ਸਿੰਘ ਜਵਾਹਰਾ ਹੁਣੀ ਕਰਦੇ ਆ ਖੁਰਾਕ ਦਾ ਇਹਨਾਂ ਦਾ ਬੱਚਿਆਂ ਦਾ, ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਹੀ ਸਾਰੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।